ਗੁੱਸੇ ਹੋਏ ਜਵਾਈ ਨੇ ਸੌਰੇ ਘਰ ਆ ਕੇ ਪੰਨ ਤੋੜ ਕੀਤੀ ਤਾਂ ਸੌਰੇ ਪਰਿਵਾਰ ਤੇ ਇੱਟਾਂ ਰੋੜੇ ਚਲਾਏ ਜੀ ਹਾਂ ਤੁਹਾਨੂੰ ਦੱਸ ਦਿੰਨੇ ਆ ਕਿ ਖਬਰ ਜੋ ਹੈ ਅੰਮ੍ਰਿਤਸਰ ਦੀ ਹੈ ਅੰਮ੍ਰਿਤਸਰ ਦੇ ਜੋੜਾ ਫਾਟਕ ਦਸ਼ਮੇਸ਼ ਨਗਰ ਇਲਾਕੇ ਦੇ ਵਿੱਚ ਦੇਰ ਸ਼ਾਮ ਇੱਕ ਘਰੇਲੂ ਝਗੜੇ ਨੇ ਭਿਆਨਕ ਰੂਪ ਧਾਰਨ ਕਰ ਲਿਆ ਜਿਸ ਦੇ ਚੱਲਦਿਆਂ ਹੋਇਆ ਜਵਾਈ ਨੇ ਸੌਹਰੇ ਪਰਿਵਾਰ ਦੇ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ ਤੇ ਉਹਨਾਂ ਦੇ ਘਰ ਦੀ ਪੰਨ ਤੋੜ ਕਰ ਦਿੱਤੀ ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਗੋਲੀਆਂ ਵਿਛਲਾਈਆਂ ਗਈਆਂ ਸੌਹਰੇ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ ਤਾਂ ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਨੇ ਵੀ ਇਟਾ ਰੋੜੇ ਚਲਾਏ ਨੇ ਇਸ ਦੀ ਸੀਸੀਟੀਵੀ ਫੁਟੇਜ ਜੋ ਹੈ ਕੈਮਰੇ ਦੇ ਵਿੱਚ ਕੈਦ ਹੋ ਗਈ ਤਾਂ ਤੁਹਾਨੂੰ ਦੀ ਕੀ ਪੀੜਤ ਪਰਿਵਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹਨਾਂ ਦੀ ਕੁੜੀ ਨੂੰ ਉਹਨਾਂ ਦਾ ਜਵਾਈ ਕਾਫੀ ਤੰਗ ਪਰੇਸ਼ਾਨ ਕਰਦਾ ਸੀ ਕੁੱਟਦਾ ਮਾਰਦਾ ਸੀ ਜਿਸ ਦੇ ਚੱਲਦਿਆਂ ਉਹ ਸਾਡੇ ਘਰ ਦੇ ਵਿੱਚ ਰਹਿ ਰਹੀ ਸੀ ਤੇ ਸਾਡਾ ਜਵਾਈ ਉਸ ਨੂੰ ਜਦੋਂ ਲੈਣ ਆਇਆ ਤੇ ਜਦੋਂ ਅਸੀਂ ਉਸ ਨੂੰ ਭੇਜਣ ਤੋਂ ਮਨਾ ਕਰ ਦਿੱਤਾ ਤਾ ਗੁੱਸੇ ਦੇ ਵਿੱਚ ਆਏ ਹੋਏ ਜਵਾਈ ਨੇ ਆਪਣੇ ਨਾਲ 8 ਤੋਂ 10 ਸਾਥੀਓ ਆਪਣੇ ਨਾਲ ਲਿਆਇਆ ਤੇ ਪਹਿਲਾ ਸਾਡੇ ਘਰ ਦੇ ਵਿੱਚ ਆ ਕੇ ਉਹਨੇ ਸਾਡੇ ਘਰ ਦੀ ਪੰਨ ਤੋੜ ਕੀਤੀ ਹੈ ਘਰ ਦਾ ਕਾਫੀ ਜ਼ਿਆਦਾ ਸਮਾਨ ਤੋੜ ਦਿੱਤਾ ਜਿਸ ਤੋਂ ਬਾਅਦ ਵਿੱਚ ਅਸੀਂ ਆਪਣਾ ਦਰਵਾਜ਼ਾ ਬੰਦ ਕਰ ਲਿਆ ਤਾਂ ਉਹਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਟਾ ਰੋੜੇ ਘਰ ਦੇ ਉੱਤੇ ਚਲਾਏ ਨੇ ਜਿੱਦ ਚੱਲਦੇ ਹੋਏ ਅਸੀਂ ਆਪਣੇ ਛੱਤ ਉੱਤੇ ਜਾ ਕੇ ਉਹਨਾਂ ਦੇ ਵੀ ਜਵਾਬੀ ਕਾਰਵਾਈ ਕੀਤੀ ਹੈ ਉਹਨਾਂ ਦੇ ਵੀ ਜਿਹੜੇ ਇੱਟਾ ਰੋੜੇ ਚਲਾਏ ਨੇ ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਕਰਦੇ ਪਰੇਸ਼ਾਨ ਨੇ ਤੇ ਇਟਾਂ ਰੋੜੇ ਚਲਾਉਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਤਾਂ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਜਦੋਂ ਜਰਵਾਜਾ ਬੰਦ ਕਰ ਲਿਆ ਤਾਂ ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇਟਾਂ ਰੋੜੇ ਚਲਾਏ ਅਸੀਂ ਵੀ ਛੱਤ 'ਤੇ ਚੜ ਕੇ ਜਵਾਬੀ ਕਾਰਵਾਈ ਕੀਤੀ ਹੈ ਤਾਂ ਇਸ ਦੀ ਜਿਹੜੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਤਾਂ ਉਹਨਾਂ ਨੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਮਦਦ ਦੀ ਤਾਂ ਪੁਲਿਸ ਪ੍ਰਸ਼ਾਸਨ ਵੀ ਮੌਕੇ ਉੱਤੇ ਪਹੁੰਚਿਆ ਤੇ ਉੱਥੇ ਹੀ ਇਸ ਦੌਰਾਨ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਕਿ ਇਹ ਪਰਿਵਾਰਕ ਝਗੜਾ ਸੀ ਜਿਸ ਦੇ ਚੱਲਦਿਆਂ ਹੋਇਆ ਜਵਾਈ ਨੇ ਆਪਣੇ ਸਹੁਰੇ ਘਰ ਦੇ ਉੱਤੇ ਜਿਹੜਾ ਹਮਲਾ ਕੀਤਾ ਹੈ ਤੇ ਜਿਸ ਤੋਂ ਬਾਅਦ ਵਿੱਚ ਿੱਟਾ ਰੋੜੇ ਚਲਾਈ ਨੇ ਤੇ ਇਸ ਦੇ ਨਾਲ ਗੋਲੀਆਂ ਵੀ ਚਲਾਈਆਂ ਨੇ ਪਲਵੀ RAM ਦੀ ਲੜਕੀ ਦੱਸੀ ਜਾ ਰਹੀ ਹੈ ਜਿਸ ਦਾ ਵਿਆਹ ਵਿਸ਼ਾਲ ਦੇ ਨਾਲ ਹੋਇਆ ਸੀ ਤੇ ਵਿਸ਼ਾਲ ਦੇ ਵੱਲੋਂ ਉਸ ਦੀ ਹਮੇਸ਼ਾ ਕੁੱਟਮਾਰ ਕੀਤੀ ਜਾਂਦੀ ਸੀ ਜਿਸ ਦੇ ਕਾਰਨ ਉਹ ਪੇਕੇ ਘਰ ਰਹਿ ਰਹੀ ਸੀ ਤਾਂ ਜਦੋਂ ਉਸ ਨੂੰ ਲੈਣ ਨਹੀਂ ਆਇਆ ਤਾਂ ਸਹੁਰਿਆਂ ਨੇ ਜਦੋਂ ਲੜਕੀ ਆਪਣੀ ਨਹੀਂ ਭੇਜੀ ਤਾਂ ਗੁੱਸੇ ਦੇ ਵਿੱਚ ਹੋਏ ਜਵਾਈ ਨੇ ਗੁੱਸੇ ਦੇ ਵਿੱਚ ਆਏ ਹੋਏ ਜਵਾਈ ਨੇ ਸਹੁਰੇ ਪਰਿਵਾਰ ਤੇ ਇੱਟਾ ਰੋੜੇ ਚਲਾਏ ਨੇ ਫਿਲਹਾਲ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕੀ ਗੱਲ ਹੋਈ ਸਰ ਜੀ ਅਮਦੇਸਪੁਰ ਦਸ਼ਮੀਸ਼નગર ਚੌਰਾ ਨੰਬਰ ਗਲੀ ਮੇਰੇ ਘਰ ਵਾਲਿਆਂ ਨੂੰ ਵੀ ਕੁੱਟ ਕੇ ਗਏ ਆ ਸੀਟਾ ਕੇ ਗਏ ਦਾਤ ਰਣਾ ਮੇਰੀ ਸੱਸ ਨੂੰ ਵੀ ਕੁੱਟਿਆ ਵਾ ਮੇਰੇ ਵੀ ਮੱਥੇ 'ਚ ਮਾਰ ਕੇ ਪੇਸਾਂ ਪਾ ਕੇ ਟੈਕ ਸਾਈਡ ਮਾਰ ਸੀ ਕੀ ਕੀ ਕਹਤੇ ਕੀ ਸੀ ਕੀ ਮਸਲਾ ਕੀ ਸੀ ਅਸਲਾ ਹੀ ਮਨਾਨ ਦੇ ਕੁੱਟ ਮਾਰ ਕਰਦੇ ਸੀ ਜੇ ਇੱਧਰ ਵੀ ਆ ਗਏ ਨੇ ਅਸਪਾਰਕੀ ਇੱਦਾਂ ਵੀ ਫੋਟ ਮਾਰ ਕੇ ਤੇ ਨੰਨਾ ਵਾਲੇ ਵੀ ਕੀਤੀ ਮੇਰੇ ਪੇਕੇ ਵੀ ਗਏ ਮੇਰੇ ਡੈਡੀ ਦੇ ਮੱਥੇ ਦੇ ਕੋਸਟੋਰ ਰੱਖ ਕੇ ਮੇਰੇ ਪਾਪਾ ਨੇ ਵੀ ਫੋਟ ਮਾਰ ਕੇ ਕੀਤੀ ਆ ਤੇ ਵੱਡੇ ਵੀਰ ਨੇ ਵੀ ਕੀਤੀ ਆ ਕੋਸਟੋਰ ਰੱਖ ਕੇ ਕਹਿੰਦੇ ਕੀ ਉਹ ਗੰਦੇ ਹੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ ਮੇਰੇ ਨਾਲ ਮਾਰਾ ਚਿੰਗਾ ਕਰਦੀ ਹੈ ਕਿ ਤੈਨੂੰ ਪਤਾ ਹੀ ਅਦਾ ਕਹਿਣਾ ਹੀ ਪਿਓ ਨੂੰ ਕਿਉਂ ਮੈਨੂੰ ਜਾ ਕੇ ਤੁਹਾਡੇ ਬਾਹਰ ਹਾਂਜੀ ਮੇਰੇ ਬਾਰੇ ਤਾਂ ਕੋਈ ਪਿਓ ਸੁੰਦਾ ਨਹੀਂ ਸੀ ਤੇ ਬਾਰੇ ਮਾਰਾ ਚਿੰਗਾ ਕੰਮ ਕਰਦਾ ਮੈਨੂੰ ਉਹੀ ਲੱਗਦੀ ਮੈਨੂੰ ਏਦਾਂ ਦੇ ਇਲਜ਼ਾਮ ਲੰਦਾ ਮਾਰੇ ਚਿੰਗੇ ਕੋਈ ਸੁਨੇਗਾ ਅੱਜ ਆ ਕੇ ਕੀਤਾ ਦੀਆਂ ਗਲੀ ਦੇ ਵਿੱਚ ਅੱਜ ਆਣ ਕੇ ਗੋਲੀਆਂ ਚਲਾਈਆਂ ਪੰਜ ਛੇ ਗੋਲੀਆਂ ਚਲਾਈਆਂ ਸੱਤ ਅੱਠ ਮੁੰਡੇ ਆਏ ਹੀ ਨਾਲ ਈਟਾਂ ਆਪਾਂ ਵੀ ਮਾਰੀਆਂ ਉਹਨਾਂ ਨੇ ਜ਼ਿਆਦੀ ਈਟਾਂ ਮਾਰੀਆਂ ਵਾ ਮੁੜ ਕੇ ਮੇਰੇ ਘਰ ਵਾਲੇ ਨਹੀਂ ਨਹੀਂ ਬਚਾਅ ਹੋ ਗਿਆ ਅਸੀਂ ਪਾਰੀ ਪੱਤ ਕਰਦੇ ਕਿੰਨੇ ਮੁੰਡੇ ਆਏ ਸੀ ਟੋਟਲ ਸੀ ਅੱਠ ਤੋਂ ਮੁੰਡੇ ਆ ਗਏ ਇਸ ਨਾਲ ਸ੍ਰੋਸ਼ਨ ਰਾਹੁਲ ਦਿਨੇਸ਼ੀ ਤੇ ਨੇਪਾਲੀ ਪੁੰਡਾ ਨਹੀਂ ਪੁੰਡਾ ਸਨੀ ਤਰੀਕ ਸਾਥ ਚੋੜਾ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਮੰਗੇ ਹੀ ਕਰਦੇ ਹਨ ਸੱਤ ਸੱਤ ਸਹਯਾ ਦਿੱਤੀ ਜਾਵੇ ਜਿਹੜਾ ਸਾਡੇ ਨਾਲ ਮਾਰਾ ਚੰਗਾ ਕੰਮ ਕਰਦਾ ਇਲਜ਼ਾਮ ਲਾਉਂਦਾ ਸਭੇ ਤੇ ਉਹਨਾਂ ਨਾਲ ਆਲਸੀੜੀ ਕਿਵੇਂ ਟੁੱਟੀ ਕਰਦੇ ਅੰਦਰ ਵੱੜ ਕੇ ਉਹਦੇ ਆ ਕੇ ਥੋੜੀ ਉਹਨੇ ਆਲਸੀੜੀਆਂ ਆਪਾਂ ਦੇ ਕਿਹਾ ਚਲੋ ਉਤਰਾਏ ਇਹਦਾ ਪਬੂਆ ਖੋਲਦਾ ਪਰ ਉਹ ਬਸ ਪਿੱਛੋਂ ਮੁੰਡੇ ਲੈ ਕੇ ਆ ਰਹੇ ਸੀ ਹਥਿਆਰ ਦੀ ਨਾਲ ਲੈ ਗਿਆ ਇਹ ਹਥਿਆਰ ਵਗੈਰਾ ਹਾਂ ਹਥਿਆਰ ਨਾਲ ਲੈ ਕੇ ਆਏ ਜਦੋਂ ਮੇਰੇ ਪਿੱਕੇ ਗਏ ਆ ਨਾ ਉਦੋਂ ਪਿਸਤਲ ਲੈ ਕੇ ਗਏ ਕਿੰਨੇ ਘਾਇਰ ਕੱਢੇ ਗਏ ਉਹਨਾਂ ਨੇ ਪੰਜ 6 ਫਾਇਰ ਕਰੇ ਮੁਕੇ ਕੋਈ ਨਾ ਵੱਲੀ ਕੱਟੀ ਮੇਰੇ ਵੱਲ ਫਾਇਰ ਮੁਕੇ ਦੇ ਪੁਲਿਸ ਪਹੁੰਚੀ ਹਾਂਜੀ ਕੀ ਪੁਲਿਸ ਨੇ ਕੀ ਆਸ਼ਾ ਫਲਰਾਏ ਅੱਜ ਪਹੁੰਚੀ ਹੈ ਅੱਜ ਪਹੁੰਚੀ ਹੈ ਉਧਰ ਪੁੱਛਣੀ ਹੈ ਸੀਸੀਟੀਵੀ ਕੋਈ ਹੈ ਪਹਿਲੇ ਪੁਲਿਸ ਕਾਰਵਾਈ ਨਹੀਂ ਕਰਦੀ ਅੱਜ ਫਿਰ ਆਪਾਂ ਕਮ ਉਹਨਾਂ ਨੇ ਕਾਰਵਾਈ ਕਰੌਣੀ ਚਾਲੀ ਕੀਤੀ ਸੀ ਸੀਸੀਟੀਵੀ ਹੈ ਹੀ ਹਾਂਜੀ ਕੋਈ ਸੀਸੀਟੀਵੀ ਕੈਮਰੇ ਲੱਗੇ ਹਾਂਜੀ ਮੋਗਮਪੁਰ ਦੀ ਵੀਡੀਓ ਵੀ ਬਣੀ ਹੋਈ ਆ ਤੇ ਇਹਨੂੰ ਨਾ ਇਹਨੇ ਮੇਰੀ ਕੁੜੀ ਲੈ ਜਾ ਕੇ ਮੋਗਮਪੁਰੇ ਸੇ ਜਾਲੀ ਤੋੜ ਕੇ ਉਹ ਜੀ ਜਾਲੀ ਲੱਗੀ ਸੀ ਜਾਲੀ ਤੋੜ ਕੇ ਜਾਲੀ ਤੋੜ ਕੇ ਉਹਨੇ ਮੇਰੇ ਪੁੱਤ ਰਿਆ ਹੈਗਾ ਉਹਨੂੰ ਕਿਟਨਾਪ ਕਰਕੇ ਤੇ ਮਿੰਦਰਾ ਕਲੋਨੀ 'ਚ ਮਾਰਿਆ ਉਹਨਾਂ ਦੇ ਘਰ ਕੈਮਰਾ ਲੱਗੀ ਸੀ ਉਹ ਮਾਰਦਾ ਸੀ ਤਾਂ ਗੋਲੀਆਂ ਵੀ ਸੀ ਪਿਸਤੌਲ ਕਹਿੰਦਾ ਮੈਨੂੰ ਪੂਪੂ ਨਾ ਮਾਰ ਮੈਨੂੰ ਪੂਪੂ ਨਾ ਮਾਰ ਗੋਲੀਆਂ ਕਵੀ ਚ ਨਹੀਂ ਆ ਕਿੰਨੇ ਬੰਦੇ ਆਏ 8-10 ਬੰਦੇ ਅੱਧਾ ਅੱਛਾ ਹੈਗੇ ਨਾ ਬੰਦੇ ਬਸ ਤੇ ਇਹਨੇ ਮਿੰਦਰਾ ਕਲੋਨੀ ਸੇ ਜਾ ਕੇ ਪੁੱਤਰਾ ਹੈ ਦਾ 13 ਸਾਲ ਦਾ ਕੀ ਮੰਗ ਕਰਦੇ ਜੋਂਦੇ ਮੰਗ ਕਰਦੇ ਤੇ ਦੇਖੋ ਬੱਚੇ ਕਿਟਨਾਪ ਕਰਕੇ ਲੈ ਗਏ ਮਾਰਦਾ ਹੈ ਇੱਕ ਇਹ ਹੈਂਡੀਕਾਰ ਵੀ ਜੋ ਮੇਰਾ ਇੱਕ ਵੱਡਾ ਮੁੰਡਾ ਤੇ ਕਹਿੰਦਾ ਉਹਨੂੰ ਮਾਰ ਦੇਣਾ ਵੱਡੀ ਗਈ ਹੈ ਜੀ ਇੱਕ ਇੱਕ ਕਰਕੇ ਵੱਡੀ ਗਈ ਜੀ ਉਹਨੇ ਉਹ ਵੱਡਾ ਮੁੰਡਾ ਮੇਰਾ ਹੈਗਾ ਹਾਂ ਉਹ ਆਟੋ ਚਲਾਉਂਦਾ ਜੇ ਉਹਨੂੰ ਲੱਭਦਾ ਪਿਆ ਅਜ ਹੁ ਮਾਰਨ ਵਾਸਤੇ ਕਹਿੰਦਾ ਇਹਨੂੰ ਜਾਨੂ ਮਾਰ ਦੇਣਾ ਦੇਖੋ ਮੇਰੇ ਪੁਲਿਸ ਨੂੰ ਕੀ ਹੈ ਮੈਂ ਦੱਸਿਆ ਹਾਂਜੀ ਹਾਂਜੀ ਸਭ ਸਭ ਉਹਨਾਂ ਨੂੰ ਦੱਸਿਆ ਹੈਗਾ ਕੀ ਮੰਗੇ ਹੋ ਕਰਦੇ ਨੂੰ ਇਨਸਾਫ ਮਿਲਣਾ ਚਾਹੀਦਾ ਇਹਨੂੰ ਸਜ਼ਾ ਦੋ ਦੋ ਵੀ ਜੀ ਦਸ਼ਮੇਸ਼ ਨਗਰ ਜੋੜਾ ਫੜਕ ਜੀ ਗਲੀ ਨੰਬਰ 17 ਜੀ ਗੱਲਬਾਤ ਕੀ ਹੈ ਗੱਲਬਾਤ ਕੁਝ ਨਹੀਂ ਜੀ ਘਰੇਲੂ ਲੜਾਈ ਹੈ ਘਰ ਦੀ ਉਹਦੀ ਆਪਸ ਚ ਹਾਂਜੀ ਤੇ ਆ ਗਏ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ ਠੀਕ ਹੈ ਜੀ ਬਾਅਦ ਇੱਥੇ ਆ ਗਏ ਹਨੂ ਪਰਸੋ ਲੜਾਈ ਹੋਈ ਆ ਵੇਖੋ ਅੰਦਰ ਐਲਈਡੀਆਂ ਤੋੜ ਗਿਆ ਸਾਰੀਆਂ ਮੇਰੇ ਸੋਲੇ ਗਲ ਪੈ ਕੇ ਗਿਆ ਉੱਥੇ ਕੁੱਟ ਕੇ ਆਇਆ ਫਿਰ ਇੱਥੇ ਆ ਗਏ ਹੁਣ 10 ਮੁੰਡੇ ਲਿਆਇਆ ਸੀ ਨਾਲ ਗੋਲੀਆਂ ਚਲਾਈਆਂ ਇਹਨੇ ਤੇ ਨਾਲੇ ਈਟਾਂ ਮਾਰੀਆਂ ਵਾ ਇੱਥੋਂ ਦਾ ਗੈਂਗਸਟਰ ਬੰਦਾ ਆ ਠੀਕ ਆ ਨਾਲ ਇਹਦੇ ਰਾਹੁਲ ਛਲੋਸ਼ ਨੇ ਗਾਇਆ ਦੁਸ਼ਮਣੇ ਕੋਈ ਵੀ ਨਹੀਂ ਜੀ ਆਪ ਸਾਡੀ ਭੈਣ ਆ ਵਿਆਹੀ ਉਹਦੇ ਨਾਲ ਠੀਕ ਆ ਉਹ ਇੱਥੇ ਹੀਗੀ ਉਹਨੂੰ ਲੈਣ ਆਇਆ ਹੈਗਾ ਇੱਥੇ ਨਹੀਂ ਭੇਜਣਾ ਤੁਹਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ ਤੇ ਇੱਥੇ ਨਹੀਂ ਭੇਜਣਾ ਇੰਨੀ ਗੱਲੋਂ ਗੋਲੀਆਂ ਚਲਾਣ ਲਾ ਪਿਆ ਈਟਾਂ ਚਲਾਣ ਲਾ ਪਿਆ ਤੂੰ ਭੇਜਣਾ ਕਿਉਂ ਨਹੀਂ ਤੁਹਾਡੀ ਫਿਰ ਕਿਹੜੀ ਜਗ੍ਹਾ ਤੇ ਵਿਆਹੀ ਸੀ ਆ ਵੇਖੋ ਨਾਲ ਹੀ ਇਹ ਗਲੀ 'ਚ ਰਹਿੰਦਾ ਆ ਜੀ ਕਿੰਨੇ ਬੰਦੇ ਸੀ ਹੋਗੀ ਵਿਆਹ ਨੂੰ ਜੀ ਵਿਆਹ ਨੂੰ ਉਦੋਂ 11 ਸਾਲ ਹੋ ਗਏ ਆ ਜੀ ਪਹਿਲੇ ਵੀ ਝਗੜੇ ਕਰਦਾ ਰਿਹਾ ਜੀ ਪਹਿਲੇ ਵੀ ਝਗੜੇ ਕਰਦਾ ਰਿਹਾ ਜੀ ਅੱਛਾ ਜੀ ਬੰਦੇ ਕਿੰਨੇ ਆਏ ਸੀ ਬੰਦੇ 8-10 ਹੈਗੇ ਸੀ ਇਹਦੇ ਨਾਲ ਕਿੰਨੀਆਂ ਗੋਲੀਆਂ ਮਾਰੀ ਉਹਨਾਂ ਨੇ 6 ਗੋਲੀਆਂ ਚਲਾਈਆਂ ਵਾ ਜਿਹਦੇ ਵਿੱਚੋਂ 2 ਮਲੇ ਆ ਖੋਲ ਇੱਕ ਜਿੰਦਾ ਕਾਰਦੋਸ ਮਿਲਿਆ ਜੀ ਕਿਤੇ ਗੋਲੀ ਗਾਲੀ ਲੱਗੀ ਕਿਸੇ ਤੇ ਨਹੀਂ ਵਿਚਾਰਿਆ ਵੇਖੋ ਬਾਕੀ ਉੱਤੇ ਟੈਲੈਂਟ ਰੋਲਾ ਟੁੱਟੀਆਂ ਸਾਰੀਆਂ ਮੁਕੇ ਦੇ ਪੁਲਿਸ ਜੀ ਬਸ ਹਾਂ ਜੀ ਕੋਈ ਪਹੁੰਚੀ ਸੀ ਹਾਂ ਜੀ ਮੁਕੇ ਤੇ ਆਈ ਪੁਲਸ ਜੀ ਕੀ ਨਾਮ ਹੋਦਾ ਜਿਹਨੇ ਗੋਲੀਆਂ ਚਲਾਈਆਂ ਕੀ ਨਾਮ ਰੋਕੀ ਰਾਹੁਲ ਸ਼ਲੋਸ਼ਨ ਢੇਲੀ ਹੈਗਾ ਨਾਲ ਤੇ ਨਾਲ ਬੜਰਾਂ ਦਾ ਸੰਨੀ ਹੀਗਾ ਤੇ ਹੋਰ ਨਾਲ ਤਿੰਨ ਚਾਰ ਅਨਬਤਾ ਛੇ ਹੀਗੇ ਨਾਲ ਵਿੱਕੀ ਨੇਪਾਲੀ ਹੀਗਾ ਠੀਕ ਹੈ ਜੀ ਹਾਂਜੀ ਇਹ ਸਾਰੀਆਂ ਇਹ ਦੋ ਚਾਰ ਹੀ ਉੱਤੋਂ ਮਾਰੀਆਂ ਆਪਣੇ ਬਚਾਸਤੇ ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਹੀਗੀਆਂ ਜੀ ਕੀ ਮੰਗ ਕੀ ਕਰਦੇ ਤੁਸੀਂ ਮੰਗਈ ਹੈ ਉਹ ਕਰਦੇ ਅਡਾ ਇਨਸਾਫ ਹੋਇਆ ਢੀ ਭੈਣ ਨੂੰ ਕੁੱਟਦਾ ਰਹਿੰਦਾ ਮਾਰਦਾ ਰਹਿੰਦਾ ਬਾਅਦ ਚ ਚਲੋ ਤੁਹਾਡੀ ਘਰ ਦੀ ਘਰੇਲੂ ਲੜਾਈ ਆ ਤੁਸੀਂ ਆਪ ਚ ਨੇ ਬੇੜੋ ਨਾ ਅਣਬੇੜੋ ਠੀਕ ਹੈ ਨਾ ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤ ਬਲ ਮੇਰੀਆਂ ਭੈਣਾਂ ਦੋ ਵਿਆਈਆਂ ਉਧਰ ਸਾਈਡ ਤੇ ਉਥੇ ਵੀ ਵੇਖ ਕੇ ਆਓ ਸਾਰੀ ਗੱਡੀ ਭੰਤੀ ਆ ਮੁੰਡੇ ਨੂੰ ਕੁੱਟਿਆ ਉਥੇ ਵੀ ਸਾਰੀ ਬਾਰੀ ਤੋੜੀ ਆ ਹੁਣ ਨਵੇਂਂਦਰਾ ਕਲੋਨੀ ਚ ਲੈ ਜਾ ਕੇ ਦਾਤਰ ਮਾਰੇ ਉਹਦੇ ਠੀਕ ਹੈ ਜੀ ਉਹਦੇ ਵੀ ਦੱਤਰ ਮਾਰੇ ਆ ਉਹ ਹੁਣ ਥਾਣੇ ਗਿਆ ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਣਾ ਸੀ ਸਾਰੇ ਉਹਦੇ ਵੀ ਪਰਚਾ ਹੋਇਆ ਹੈ ਜੀ ਠੀਕ ਆ ਉਹਦੇ ਵੀ ਸੱਟਾਂ ਲੱਗੀਆਂ ਵਾ ਭੈਣ ਮੇਰੀ ਦੇ ਵੀ ਲੱਗੀਆਂ ਆ ਭੈਣ ਤਾਂ ਕਿੱਥੇ ਹੁਣ ਭੈਣ ਹੁਣ ਥਾਣੇ ਆ ਜੀ ਹਾਂਜੀ ਪਰਚਾ ਦਰਜ ਕਰਾਣ ਗਏ ਆ ਜੀ ਠੀਕ ਆ ਜੀ ਕੰਪਲੇਂਟ ਆਈ ਹੈ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਅੰਕਦਰ ਰਜਿਸਟਰ ਕਰਦੇ ਆ ਉਹਨੂੰ ਅਗਲੀ ਕਾਰਵਾਈ ਸ਼ੁਰੂ ਕਰਦੇ ਆ ਸਰ ਕਿੰਨੇ ਬੋਰੀ ਚਲਾਈ ਕੁਝ ਨਾਮ ਪਤਾ ਲੱਗਿਆ ਹਾਂਜੀ ਇਹਦਾ ਨਾਮ ਪਤਾ ਲੱਗਿਆ ਜੀ ਉਹਦੀ ਇਹਨਾਂ ਦੋਨਾਂ ਨੀਆਂ ਬੀਬੀ ਦਾ ਝਗੜਾ ਹੈ ਠੀਕ ਹੈ ਜੀ ਅਲਵੀਆ ਲੜਕੀ ਦਾ ਨਾਮ ਤੇ ਵਿਸ਼ਾਲ ਚੋਪੜਾ ਲਈ ਸਰੋਕੀ ਹੈ ਲੜਕੇ ਦਾ ਨਾਮ ਜੀ ਡਿਫਾਈਡ ਹੈ ਕਿ ਅਰਚਾ ਦੇ ਕੇ ਤੇ ਅਗਲੀ ਕਾਰਵਾਈ ਜਾਰੀ ਰੱਖੋ ਸਰ ਤੁਹਾਡੀਆਂ ਟੀਮਾਂ ਹੁਣ ਵੀ ਮੋਕੇ ਦੇ ਗਲੀ ਦੇ ਵਿੱਚ ਹੈਗੀਆਂ ਕੋਈ ਕੋਲ ਮਿਲੇ ਹੋਰ ਬੋਰੀਆਂ ਦੇ ਹਾਂਜੀ ਮਿਲੇ ਜੀ ਦੋ ਕੋਲ ਮਿਲੇ ਆ ਫਲਾਈਟ ਪਾਟਿਸ ਨੂੰ ਤੇ ਮੋਕੇ ਦੇ ਕੀ ਕਾਰਜ ਕੀਤੇ ਜਾ ਰਹੇ ਸਰ ਅ ਬੱਚਾ ਦਰਜ ਕਰ ਰਹੇ ਹਾਂ ਜੀ ਕਦਮਾਂ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਪਰ